ਮੈਨੂੰ ਪੰਜਾਬੀ ਹੋਣ 'ਤੇ ਬਹੁਤ ਮਾਣ ਹੈ ਕਿ ਮੈਂ ਪੰਜਾਬ ਤੋਂ ਹਾਂ, ਪੰਜਾਬ ਨਾਲ ਜੁੜੀ ਹੋਈ ਹਾਂ, ਪੰਜਾਬ ਦੀ ਬੇਟੀ ਹਾਂ। ਸਮਾਂ ਦੇ ਨਾਲ ਨਾਲ ਅਸੀਂ ਮੰਨਦੇ ਹਾਂ ਕਿ ਜਿਹੜਾ ਵਿਕਾਸ ਹੈ ਉਹ ਬਹੁਤ ਜ਼ਰੂਰੀ ਹੈ ਔਰ ਹੋਣਾ ਚਾਹੀਦਾ ਵੀ ਹੈ, ਪਰ ਪਹਿਲੇ ਦੇ ਸਮਿਆਂ ਵਿੱਚ ਅਤੇ ਹੁਣ ਦੇ ਸਮਿਆਂ ਵਿੱਚ ਬਹੁਤ ਫਰਕ ਹੈ। ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਹੁੰਦਾ ਸੀ, ਸ਼ਬਦਾਂ ਵਿੱਚ ਵਜ਼ਨ ਹੁੰਦਾ ਸੀ, ਕਿਉਂਕਿ ਜਿਹੜਾ ਰੇਡੀਓ ਸੀ ਉਹ ਮਾਧਿਅਮ ਸੀ ਜਿਹਦੇ ਵਿੱਚ ਅਸੀਂ ਕਹਿੰਦੇ ਸੀ ਜਿਹੜੀ ਸਾਡੀ ਭਾਸ਼ਾ ਹੈ ਨਾ, ਉਹਦੇ 'ਤੇ ਪਕੜ ਹੋਣੀ ਚਾਹੀਦੀ ਹੈ। ਲੋਕ ਜਿਹੜੇ ਸੀਗੇ ਜੇਕਰ ਸਾਡੇ ਨਾਲ ਸਮਾਂ ਮਿਲਾਉਂਦੇ ਸੀ ਵੀ ਰੇਡੀਓ ਨਾਲ ਟਾਈਮ ਮਿਲਾ ਲਓ, ਅਤੇ ਨਾਲ ਨਾਲ ਇਹ ਵੀ ਕਹਿੰਦੇ ਸੀ ਜੇ ਤੁਸੀਂ ਆਪਣੇ ਸ਼ਬਦਾਂ 'ਤੇ, ਆਪਣੀ ਭਾਸ਼ਾ 'ਤੇ ਪਕੜ ਦੇਖਣੀ ਹੈ, ਜੇ ਕੁਛ ਕਰਨਾ ਹੈ ਤਾਂ ਤੁਸੀਂ ਰੇਡੀਓ ਨੂੰ ਫੋਲੋ ਕਰੋ, ਕਿਉਂਕਿ ਰੇਡੀਓ ਵਾਲੇ ਜਿਹੜੇ ਨੇ ਉਹ ਬਹੁਤ ਸ਼ੁੱਧ ਬੋਲਦੇ ਨੇ ਔਰ ਅੱਛਾ ਬੋਲਦੇ ਨੇ, ਕਿਸੇ ਕਿਸਮ ਦਾ ਕੋਈ ਇੰਗਲਿਸ਼ ਵਾਲੀ ਗੱਲ ਨਹੀਂ, ਕੋਈ ਮਿਲਾਵਟ ਵਾਲੀ ਗੱਲ ਨਹੀਂ ਹੋਏਗੀ। ਸਿੱਧੀ ਜਿਹੀ ਗੱਲ ਹੋ ਗਈ। ਲੇਕਿਨ ਜਿਹੜਾ ਸਾਡਾ ਵਕਤ ਸੀ, ਅਸੀਂ ਉਦੋਂ ਸੋਚਦੇ ਸੀ ਗੱਲ ਕਹਿਣੀ ਵੀ ਹੈ ਕਿ ਨਹੀਂ ਕਹਿਣੀ, ਕਿਉਂਕਿ ਪਿਆਰ ਨੂੰ ਪ੍ਰਗਟਾਉਣ ਵਿੱਚ, ਦੱਸਣ ਵਿੱਚ, ਦਰਸਾਉਣ ਵਿੱਚ ਉਮਰਾਂ ਬੀਤ ਜਾਂਦੀਆਂ ਸਨ। ਪਹਿਲੇ ਜਿਹੜਾ ਹੁੰਦਾ ਸੀ ਉਹ ਮਤਲਬ ਉਹਦੇ 'ਚ ਗਲੈਮਰ ਹੁੰਦਾ ਸੀ, ਤੁਹਾਨੂੰ ਲੱਗਦਾ ਸੀ ਵੀ ਅੱਜ ਸੁਰਿੰਦਰ ਕੌਰ ਆਏਗੀ, ਅੱਜ ਆਸਾ ਸਿੰਘ ਮਸਤਾਨਾ ਆਉਣਗੇ ਅਤੇ ਅੱਜ ਉਹ ਆ ਕੇ ਉਹ ਗਾਉਣਗੇ, ਹੈ ਨਾ, ਅਤੇ ਅੱਜ ਇਸ ਤਰ੍ਹਾਂ ਕਰਕੇ ਹੋਏਗਾ। ਲੇਕਿਨ ਉਹ ਅਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਉਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਸਾਂ, ਉਹਨੂੰ ਦੇਖ ਸਕਦੇ ਸਾਂ, ਸਾਨੂੰ ਮਜ਼ਾ ਆਉਂਦਾ ਸੀਗਾ। ਅੱਜ ਕੱਲ੍ਹ ਦੇ ਗੀਤ ਨੇ ਉਹਦੇ ਵਿੱਚ ਤਾਂ ਤੁਸੀਂ ਦੇਖੋ ਬੰਦੂਕਾਂ ਦੀ ਵੀ ਗੱਲ ਹੁੰਦੀ ਹੈ ਅਤੇ ਉਹ ਮਤਲਬ ਮੈਨੂੰ ਤਾਂ ਇੰਝ ਲੱਗਦਾ ਕਿ ਬਹੁਤ ਫਰਕ ਆ ਗਿਆ।
ਸਤਿ ਸ਼੍ਰੀ ਅਕਾਲ, punjabzoom ਦੇਖ ਰਹੇ ਹੋ ਤੁਸੀਂ। ਤੇ ਆਪਾਂ ਗੱਲ ਕਰੀਏ ਪੰਜਾਬੀ ਕਲਚਰ ਦੀ ਜਾਂ ਪੰਜਾਬੀ ਬੋਲੀ ਦੀ, ਪਹਿਲਾਂ ਪਹਿਲੇ ਜਿਹੜਾ ਪਹਿਲਾ ਟਾਈਮ ਸੀ ਉਦੋਂ ਪੰਜਾਬੀ ਦੇ ਪ੍ਰਚਾਰ ਕਿਵੇਂ, ਪੰਜਾਬੀ ਬੋਲੀ ਕਿਵੇਂ ਅੱਗੇ ਲੋਕਾਂ ਕੰਨੀ ਸਿਖਾਈ ਜਾਂਦੀ ਸੀਗੀ, ਹੁਣ ਕਿਵੇਂ ਸਿਖਾਈ ਜਾਂਦੀ ਪੰਜਾਬੀ ਬੋਲੀ? ਬੇਸ਼ੱਕ ਹਰੇਕ ਕੋਈ ਅੱਜ ਕੱਲ੍ਹ ਨਵਾਂ ਤੋਂ ਨਵਾਂ ਗਾਣਾ, ਹਰੇਕ ਕੋਈ ਨਵਾਂ ਸਿੰਗਰ ਪੰਜਾਬ ਜਾ ਰਿਹਾ। ਅਤੇ ਆਪਾਂ ਜੇ ਗੱਲ ਕਰੀਏ ਪੁਰਾਣੇ ਟਾਈਮ ਦੇ ਵਿੱਚ ਸਿੰਗਰ ਕਿਵੇਂ ਬਣਦੇ ਸੀ, ਪੰਜਾਬੀ ਕਿਵੇਂ ਲਾਂਚ ਕੀਤੀ ਜਾਂਦੀ ਸੀ। ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਅਮਰਜੀਤ ਸਾਹੀਵਾਲ।
ਅਮਰਜੀਤ ਜੀ, ਜਿਹੜਾ ਪਹਿਲੇ ਟਾਈਮ ਦੇ ਪੰਜਾਬੀ ਸੀ, ਇਹ ਵਾਲੇ ਟਾਈਮ ਦੇ ਪੰਜਾਬੀ, ਕਿੰਨਾ ਕੁ ਫਰਕ ਹੈ ਜੀ?
ਤੁਸੀਂ ਤਾਂ ਬੜੀ ਦੁੱਖ ਦੀ ਰਗ ਫੜ ਲਈ ਸ਼ੁਰੂ ਸ਼ੁਰੂ ਵਿੱਚ ਹੀ। ਬਹੁਤ ਫਰਕ ਹੈ। ਪਹਿਲੀ ਗੱਲ ਤਾਂ ਇਹ ਕਿ ਮੈਨੂੰ ਪੰਜਾਬੀ ਹੋਣ 'ਤੇ ਬਹੁਤ ਮਾਣ ਹੈ ਕਿ ਮੈਂ ਪੰਜਾਬ ਤੋਂ ਹਾਂ, ਪੰਜਾਬ ਨਾਲ ਜੁੜੀ ਹੋਈ ਹਾਂ, ਪੰਜਾਬ ਦੀ ਬੇਟੀ ਹਾਂ। ਤੁਸੀਂ ਗੱਲ ਕੀਤੀ ਬੋਲੀ ਦੀ, ਬੋਲੀ ਤਾਂ ਵੈਸੇ ਵੀ ਦਸ ਕੋਹ ਤੋਂ ਬਦਲ ਜਾਂਦੀ ਹੈ, ਜਿਹੜੀ ਆਪਾਂ ਆਮ ਕਹਿੰਦੇ ਹਾਂ, ਪਰ ਲੇਕਿਨ ਜਿਹੜਾ ਪੰਜਾਬੀ ਬੋਲੀ ਦੇ ਵਿੱਚ ਵਿਕਾਸ ਬਹੁਤ ਹੋਇਆ, ਬਹੁਤ ਵਿਕਾਸ ਹੋਇਆ, ਕੋਈ ਫਰਕ ਨਹੀਂ ਇਸ ਗੱਲ ਦੇ ਵਿੱਚ, ਕਿਉਂਕਿ ਇਹ ਵੀ ਤੁਸੀਂ ਦੇਖੋ ਕਿ ਅੱਜ ਕੱਲ੍ਹ ਜਿੰਨੇ ਵੀ ਗੀਤ ਆਉਂਦੇ ਨੇ, ਜਿੰਨਾ ਵੀ ਲੋਕ ਗੀਤ, ਚਲੋ ਲੋਕ ਗੀਤਾਂ ਨੂੰ ਛੱਡੋ, ਜਿੰਨੇ ਵੀ ਅੱਜ ਕੱਲ੍ਹ ਦੇ ਗੀਤ ਚੱਲਦੇ ਆ ਰਹੇ ਨੇ, ਉਹਨਾਂ ਦੇ ਵਿੱਚ ਫਿਲਮਾਂ ਦੇ ਵਿੱਚ ਜਦ ਤੱਕ ਉਹਦੇ ਵਿੱਚ ਪੰਜਾਬੀ ਕੁਛ ਸ਼ਬਦ ਨਾ ਹੋਣ, ਪੰਜਾਬੀ ਇੱਕ ਅੱਧਾ ਕੋਈ ਉਹਦੇ ਵਿੱਚ ਕੋਈ ਟੁਕੜਾ ਨਾ ਹੋਵੇ, ਤਦ ਤੱਕ ਗੱਲ ਜਿਹੜੀ ਉਹ ਬਣਦੀ ਨਹੀਂ ਲੱਗਦੀ। ਮਤਲਬ ਉਹ ਵਾਲਾ ਜਿਹੜਾ ਗਾਣਾ ਹੋਏਗਾ ਬੜਾ ਹਿੱਟ ਹੋ ਜਾਏਗਾ। ਪਰ ਸਮਾਂ ਦੇ ਨਾਲ ਨਾਲ ਅਸੀਂ ਮੰਨਦੇ ਹਾਂ ਕਿ ਜਿਹੜਾ ਵਿਕਾਸ ਹੈ ਉਹ ਬਹੁਤ ਜ਼ਰੂਰੀ ਹੈ ਔਰ ਹੋਣਾ ਚਾਹੀਦਾ ਵੀ ਹੈ, ਪਰ ਪਹਿਲੇ ਦੇ ਸਮਿਆਂ ਵਿੱਚ ਅਤੇ ਹੁਣ ਦੇ ਸਮਿਆਂ ਵਿੱਚ ਬਹੁਤ ਫਰਕ ਹੈ। ਜਿੱਦਾਂ ਮੈਂ ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ All India Radio Chandigarh join ਕੀਤਾ, ਬੜਾ ਅੱਛਾ ਲੱਗਦਾ ਸੀ। ਮੈਂ ਦੇਖਦੀ ਸੀ ਕਿ ਉਸ ਵੇਲੇ ਜਿਹੜੇ ਕਲਾਕਾਰ ਸਨ, ਜਿਹੜੇ ਅਦਾਕਾਰ ਸਨ, ਜਿਹੜੇ ਅਦੀਬ ਸਨ, ਜਿਹੜੇ ਸਾਹਿਤਕਾਰ ਸਨ, ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਹੁੰਦਾ ਸੀ, ਸ਼ਬਦਾਂ ਵਿੱਚ ਵਜ਼ਨ ਹੁੰਦਾ ਸੀ, ਕਿਉਂਕਿ ਜਿਹੜਾ ਰੇਡੀਓ ਸੀ ਉਹ ਮਾਧਿਅਮ ਸੀ ਜਿਹਦੇ ਵਿੱਚ ਅਸੀਂ ਕਹਿੰਦੇ ਸੀ ਜਿਹੜੀ ਸਾਡੀ ਭਾਸ਼ਾ ਹੈ ਨਾ, ਉਹਦੇ 'ਤੇ ਪਕੜ ਹੋਣੀ ਚਾਹੀਦੀ ਹੈ, ਪ੍ਰੋਨੰਸੀਏਸ਼ਨ 'ਤੇ, ਤੁਹਾਡੇ ਉਚਾਰਨ 'ਤੇ, ਹਰ ਗੱਲ ਦੇ ਵਿੱਚ ਜਿਹੜੀ ਸੀ ਇੱਕ ਮਤਲਬ ਗਰਿਮਾ ਹੁੰਦੀ ਸੀ, ਗ੍ਰੇਸ ਹੁੰਦੀ ਸੀ। ਲੋਕ ਜਿਹੜੇ ਸੀਗੇ ਜੇਕਰ ਸਾਡੇ ਨਾਲ ਸਮਾਂ ਮਿਲਾਉਂਦੇ ਸੀ ਵੀ ਰੇਡੀਓ ਨਾਲ ਟਾਈਮ ਮਿਲਾ ਲਓ, ਅਤੇ ਨਾਲ ਨਾਲ ਇਹ ਵੀ ਕਹਿੰਦੇ ਸੀ ਜੇ ਤੁਸੀਂ ਆਪਣੇ ਸ਼ਬਦਾਂ 'ਤੇ, ਆਪਣੀ ਭਾਸ਼ਾ 'ਤੇ ਪਕੜ ਦੇਖਣੀ ਹੈ, ਜੇ ਕੁਛ ਕਰਨਾ ਹੈ ਤਾਂ ਤੁਸੀਂ ਰੇਡੀਓ ਨੂੰ ਫੋਲੋ ਕਰੋ, ਕਿਉਂਕਿ ਰੇਡੀਓ ਵਾਲੇ ਜਿਹੜੇ ਨੇ ਉਹ ਬਹੁਤ ਸ਼ੁੱਧ ਬੋਲਦੇ ਨੇ ਔਰ ਅੱਛਾ ਬੋਲਦੇ ਨੇ, ਕਿਸੇ ਕਿਸਮ ਦਾ ਕੋਈ ਇੰਗਲਿਸ਼ ਵਾਲੀ ਗੱਲ ਨਹੀਂ, ਕੋਈ ਮਿਲਾਵਟ ਵਾਲੀ ਗੱਲ ਨਹੀਂ ਹੋਏਗੀ। ਲੇਕਿਨ ਅੱਜ ਕੱਲ੍ਹ ਮੈਂ ਦੇਖਿਆ ਕਿ ਲੋਕ ਨਾ ਸੌਖਾ ਬਣਨ ਵਾਸਤੇ ਜਦੋਂ ਉਹਨੂੰ ਪ੍ਰੋਨਾਂਸ ਨਹੀਂ ਕਰ ਪਾਉਂਦੇ, ਉਹਨਾਂ ਕੋਲ ਸ਼ਬਦ ਨਹੀਂ ਹੁੰਦੇ, ਕੋਈ ਮੁਹਾਵਰਾ ਨਹੀਂ ਹੁੰਦਾ, ਜਾਂ ਉਹਨਾਂ ਦੇ ਕੋਲੋਂ ਉਹ ਪੂਰਾ ਦਾ ਪੂਰਾ ਜਿਹਨੂੰ ਕਹਿੰਦੇ ਇੱਕ ਲਾਈਨ ਜਿਹੜੀ ਮੰਨ ਲਓ ਆਪਾਂ ਕਹਿੰਦੇ ਹਾਂ, ਉਹ ਨਹੀਂ ਕਹਿ ਪਾਉਂਦੇ। ਜਿਵੇਂ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਮੈਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹਾਂ, ਹੈ ਨਾ, ਉਹ ਸਿੱਧੇ ਕਹਿ ਦੇਣਗੇ ਲਵ you, ਮਤਲਬ ਇੱਕ ਸਿੱਧੀ ਜਿਹੀ ਗੱਲ ਹੋ ਗਈ। ਲੇਕਿਨ ਜਿਹੜਾ ਸਾਡਾ ਵਕਤ ਸੀ, ਅਸੀਂ ਉਦੋਂ ਸੋਚਦੇ ਸੀ ਗੱਲ ਕਹਿਣੀ ਵੀ ਹੈ ਕਿ ਨਹੀਂ ਕਹਿਣੀ, ਕਿਉਂਕਿ ਪਿਆਰ ਨੂੰ ਪ੍ਰਗਟਾਉਣ ਵਿੱਚ, ਦੱਸਣ ਵਿੱਚ, ਦਰਸਾਉਣ ਵਿੱਚ ਉਮਰਾਂ ਬੀਤ ਜਾਂਦੀਆਂ ਸਨ, ਕਹਿ ਨਹੀਂ ਸਕਦੇ ਸੀ। ਇਹ ਅੰਮ੍ਰਿਤਾ ਪ੍ਰੀਤਮ ਦਾ ਕਹਿਣਾ ਹੈ। ਅੰਮ੍ਰਿਤਾ ਪ੍ਰੀਤਮ ਕਹਿੰਦੀ ਸੀ ਕਿ ਮੈਂ ਇੰਨਾ ਸਿਰਫ ਕਹਿਣਾ ਕਿ ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਮੇਰੀ ਸਾਰੀ ਉਮਰ ਨਿਕਲ ਗਈ, ਕਿਉਂਕਿ ਸੋਚਣਾ ਪੈਂਦਾ ਸੀ, ਕਿਉਂਕਿ ਨਿਭਾਉਣਾ ਸੀ, ਇਕੱਲਾ ਕਹਿਣਾ ਨਹੀਂ ਸੀ, ਉਹਨੂੰ ਨਿਭਾਉਣਾ ਵੀ ਸੀ। ਲੇਕਿਨ ਅੱਜ ਕੱਲ੍ਹ ਜਿਹੜਾ ਦੌਰ ਹੈ ਉਹ ਬਹੁਤ ਫਰਕ ਹੈ, ਉਹ ਤੁਸੀਂ ਵੀ ਦੇਖਦੇ ਹੋ, ਰੇਡੀਓ ਕਰਕੇ, ਟੀ ਵੀ ਕਰਕੇ, ਬਾਕੀ ਗੱਲਾਂ ਕਰਕੇ, ਜਿਹੜਾ ਮੀਡੀਆ ਆਪਣਾ ਆ ਗਿਆ, ਉਹਦੇ ਕਰਕੇ ਬਹੁਤ ਫਰਕ ਪੈ ਗਿਆ। ਹੁਣ ਉਹ ਪਹਿਲੇ ਵਾਲੀ ਗੱਲ ਨਹੀਂ ਰਹੀ। ਪਹਿਲੇ ਜਿਹੜੇ ਅਦਾਕਾਰ ਸਨ ਸਾਡੇ ਕੋਲ ਆਉਂਦੇ ਸਨ, ਜਦੋਂ ਅਸੀਂ ਦੇਖਣਾ ਕਿ ਦੂਰਦਰਸ਼ਨ ਵਿੱਚ ਅਸੀਂ ਸੀਗੇ, ਅਸੀਂ ਪਹਿਲੇ ਰਿਹਰਸਲਸ ਕਰਦੇ ਸੀਗੇ, ਭਾਵੇਂ ਅਸੀਂ ਕੋਈ ਪ੍ਰੋਗਰਾਮ ਕਰਨਾ ਹੋਵੇ, ਕੋਈ ਇੰਟਰਵਿਊ ਵੀ ਕਰਨਾ ਹੋਵੇ ਨਾ, ਪਹਿਲੇ ਸਲਾਹ ਕਰਦੇ ਸੀ, ਰਿਹਰਸਲਸ ਹੁੰਦੀਆਂ ਸਨ। ਜੇਕਰ ਕੋਈ ਡਰਾਮਾ ਕਰਨਾ ਹੈ, ਪਲੇਅ ਕਰਨਾ ਹੈ, ਜਿਵੇਂ ਵਿਨੋਦ ਨਾਗਪਾਲ ਸਨ, ਉਹਨਾਂ ਦੀ ਵਾਈਫ ਸੀ ਕਵਿਤਾ ਨਾਗਪਾਲ ਸੀਗੀ, ਹਮ ਹਮ ਲੋਗ ਜਿਵੇਂ ਸੀਰੀਅਲ ਆਇਆ ਸੀਗਾ, ਉਸ ਵੇਲੇ ਜਿਹੜੇ ਲੋਕ ਆਉਂਦੇ ਸਨ ਉਹ ਬਕਾਇਦਾ ਕਈ ਕਈ ਦਿਨ ਰਿਹਰਸਲਸ ਕਰਦੇ ਸਨ। ਹੁਣ ਅੱਜ ਕੱਲ੍ਹ ਜਿਹੜਾ ਸਮਾਂ ਹੈ ਉਹ ਤਾਂ ਜਿਹਨੂੰ ਕਹਿੰਦੇ ਤੁਰੰਤ ਕੀ ਉਪਲਬਧੀ ਔਰ ਤੁਰੰਤ ਕਾ ਯੁਕਤੀ ਕੌਸ਼ਲ, ਕਿ ਰਾਤੋਂ ਰਾਤ ਤੁਸੀਂ ਮਸ਼ਹੂਰ ਹੋਣਾ। ਹੁਣ ਉਹੋ ਜਿਹਾ ਕੰਮ ਹੋ ਗਿਆ। ਹੁਣ ਉਹ ਕੀ ਕਰਦੇ ਨੇ, ਬਸ ਜਿਵੇਂ ਮੰਨ ਲਓ ਗਾਣਾ ਰਿਕਾਰਡ ਕਰਨਾ ਹੈ, ਸਾਡੇ ਕੋਲ ਸੀਗੇ ਆਲ india ਰੇਡੀਓ ਵਿੱਚ ਜਦੋਂ ਅਸੀਂ ਬੈਠਦੇ ਸੀ, ਸਾਰੇ ਮਿਊਜ਼ੀਸ਼ੀਅਨ, ਸਾਰੇ ਸਾਜ਼ਿੰਦੇ ਜਿਹੜੇ ਸੀ ਉਹ ਆਉਣਗੇ, ਬੈਠਣਗੇ, ਜਿਹੜਾ ਗੁਲੂਕਾਰ ਹੈ, ਜਿਹੜਾ ਗੀਤਕਾਰ ਹੈ, ਜਿਹੜਾ ਗਾਣ ਵਾਲਾ ਹੈ, ਲਿਖਣ ਵਾਲਾ, ਸਾਰੇ ਬੈਠਣਗੇ ਔਰ ਬਕਾਇਦਾ ਰਿਹਰਸਲ ਹੋਏਗੀ। ਪਰ ਅੱਜ ਦਾ ਦੌਰ ਟੈਕਨੀਕਲੀ ਇੰਨਾ ਐਡਵਾਂਸ ਹੋ ਗਿਆ ਕਿ ਸਿੰਗਰ ਆਉਂਦਾ, ਉਹ ਕਹਿੰਦਾ ਜੀ ਮੈਂ ਤਾਂ ਬਹੁਤ ਬਿਜ਼ੀ ਹਾਂ। ਜਿਹੜੀ ਫੀਮੇਲ ਸਿੰਗਰ ਉਹ ਕਹਿੰਦੀ ਜੀ ਮੈਂ ਬਹੁਤ ਬਿਜ਼ੀ ਹਾਂ। ਉਹ ਆ ਕੇ ਆਪਣਾ ਟੁਕੜਾ ਗਾ ਜਾਂਦੇ ਨੇ ਅਤੇ ਜਿਹੜਾ ਦੂਜਾ ਪਾਰਟਨਰ ਹੈ ਉਹ ਆਪਣਾ ਗਾ ਜਾਂਦਾ ਅਤੇ ਬਾਅਦ ਵਿੱਚ ਜਿਹੜਾ ਮਿਕਸਰ ਵਾਲਾ ਉਹ ਉਹਨੂੰ ਮਿਕਸ ਕਰਦਾ। ਹੁਣ ਜਿਵੇਂ ਅਸੀਂ ਦੂਰਦਰਸ਼ਨ ਦੀ ਗੱਲ ਕਰ ਲਈਏ, ਪ੍ਰੋਗਰਾਮ ਤੇ ਬਹੁਤ ਹੁੰਦੇ ਸਨ ਅਤੇ ਅਸੀਂ ਕਈ ਵਾਰੀ ਚਾਹੁੰਦੇ ਸਾਂ ਕਿ ਉਸ 'ਤੇ ਅਸੀਂ ਕੋਈ ਸਪੈਸ਼ਲ ਇਫੈਕਟ ਦੇਣੇ ਨੇ। ਹੁਣ ਅੱਜ ਕੱਲ੍ਹ ਜਿਹੜਾ ਮੀਡੀਅਮ ਹੈ ਇੰਨਾ ਡਿਫਰੈਂਟ ਹੋ ਗਿਆ। ਸਾਡੇ ਕੋਲ ਹੁੰਦਾ ਸੀ ਪਹਿਲੇ ਥਰਟੀ ਫਾਈਵ ਐਮ ਐਮ 'ਤੇ ਜਿਸ 'ਤੇ ਫਿਲਮਾਂ ਬਣਦੀਆਂ ਨੇ, ਪਹਿਲੇ ਉਹ ਹੁੰਦਾ ਸੀ। ਫਿਰ ਵੱਡੀਆਂ ਵੱਡੀਆਂ ਸਾਡੀਆਂ ਟੇਪਸ ਆਈਆਂ ਜਿਹਨੂੰ ਅਸੀਂ ਯੂਮੈਟਿਕ ਕਹਿੰਦੇ ਸੀ, ਬਹੁਤ ਵੱਡੀਆਂ। ਫਿਰ ਬੀਟਾ ਆਇਆ, ਉਹ ਸ਼ੋਰਟ ਫਾਰਮ ਸੀਗਾ। ਫਿਰ ਬੀਟਾ ਤੋਂ ਬਾਅਦ ਤੁਸੀਂ ਦੇਖੋ ਕਿ ਅੱਜ ਕੱਲ੍ਹ ਤੁਸੀਂ ਛੋਟੇ ਛੋਟੇ ਟੇਪਸ ਹੋ ਜਾਂਦਾ। ਫਿਰ ਤੁਸੀਂ ਦੇਖੋ ਅੱਜ ਕੱਲ੍ਹ ਤੁਸੀਂ ਮੋਬਾਈਲ 'ਤੇ ਕਰ ਲੈਂਦੇ ਹੋ, ਹੈ ਨਾ। ਅਤੇ ਜਿਹੜੇ ਮਤਲਬ ਕੈਮਰਾ ਉਹ ਵੀ ਬਦਲ ਗਿਆ, ਦਰਸ਼ਕ ਜਿਹੜਾ ਉਹ ਬਹੁਤ ਸਜਗ ਹੋ ਗਿਆ। ਹੁਣ ਤੁਸੀਂ ਦੇਖੋ ਹਰ ਇੱਕ ਦੇ ਹੱਥ ਵਿੱਚ ਕੈਮਰਾ ਅਤੇ ਉਹ ਆਪਣੇ ਆਪ ਜਿਹੜਾ ਹਰ ਕੋਈ ਫੋਟੋਗ੍ਰਾਫਰ ਬਣਿਆ ਹੋਇਆ। ਪਹਿਲੇ ਤੁਸੀਂ ਫੋਟੋਗ੍ਰਾਫੀ ਕਰਨ ਵਾਸਤੇ, ਸਿਨੇਮਾਟੋਗ੍ਰਾਫੀ ਕਰਨ ਵਾਸਤੇ ਤੁਹਾਨੂੰ ਬਕਾਇਦਾ ਪੂਨਾ ਤੋਂ ਇੰਸਟੀਚਿਊਟ ਤੋਂ ਟ੍ਰੇਨਿੰਗ ਲੈਣੀ ਪੈਂਦੀ ਸੀ। ਉਹ ਲੈਂਦੇ ਸਨ, ਉੱਥੋਂ ਪਾਸ ਆਊਟ ਹੁੰਦੇ ਸਨ ਤਾਂ ਸ਼ਿਆਮ ਬੈਨੇਗਲ ਵਰਗੇ ਜਾਂ ਤੁਸੀਂ ਕਹਿ ਲਓ ਜਿੰਨੇ ਵੱਡੇ ਵੱਡੇ ਸਾਡੇ ਹੈਗੇ ਨੇ ਸੱਤਿਆਜੀਤ ਰੇ ਵਰਗੇ ਹੋ ਗਏ, ਉਹ ਜਾ ਕੇ ਜਿਹੜੇ ਪ੍ਰੋਡਿਊਸਰ ਸੀ, ਡਾਇਰੈਕਟਰ ਸੀ, ਉਹ ਉਹਨਾਂ ਨੂੰ ਬੰਦਿਆਂ ਨੂੰ ਲੱਭ ਕੇ ਲੈ ਕੇ ਆਉਂਦੇ ਸੀਗੇ। ਅਤੇ ਹੁਣ ਹਰ ਇੱਕ ਦੇ ਹੱਥ ਵਿੱਚ ਹੈਗਾ, ਜੇ ਪਾਨ ਵਾਲੇ ਕੋਲ ਦੇਖੋ, ਬੀੜੀ ਵਾਲੇ ਕੋਲ ਦੇਖੋ, ਜੇ ਰਾਹ ਜਾਂਦੇ ਜਿਹੜੇ ਹੈਗੇ ਨੇ, ਹਰ ਕੋਈ ਜਿਹੜਾ ਉਹ ਆਪਣਾ ਕੈਮਰਾ ਲੈ ਕੇ, ਮੋਬਾਈਲ ਲੈ ਕੇ ਬੈਠਾ ਹੋਇਆ ਅਤੇ ਉਹ ਕਲਿੱਕ ਕਰਕੇ ਆਪਣੀ ਉਹਦੀ ਫਿਲਮ ਜਿਹੜੀ ਉਹ ਐਡਿਟ ਕਰਕੇ ਘਰੇ ਕਰ ਲੈਂਦਾ।
ਅਮਰ ਜੀ, ਆਪਾਂ ਗੱਲ ਕਰੀਏ ਜਿਹੜਾ ਜਿਹੜਾ ਅੱਜ ਅੱਜ ਕੱਲ੍ਹ ਪੰਜਾਬੀ ਸਿਨੇਮਾ ਕਾਫੀ ਤਰੱਕੀ ਕਰ ਗਿਆ ਨਾ, ਕਾਫੀ ਸਿੰਗਰ ਵੀ ਨਵੇਂ ਆ ਗਏ ਪੰਜਾਬ 'ਚ, ਕਾਫੀ ਬੱਲਾ ਵੀ ਮਾਰੀ ਹੈ। ਤੇ ਜਿਹੜਾ ਪਹਿਲਾ ਸਿਨੇਮਾ ਸੀਗਾ ਉਹ 'ਚ ਕਾਫੀ ਫੈਮਿਲੀ ਬਹਿ ਗਈ ਆਪਾਂ ਸਿਨੇਮਾ ਦੇਖ ਸਕਦੇ ਸੀ। ਅੱਜ ਦੇ ਜਿਹੜਾ ਸਿਨੇਮਾ 'ਚ ਹਥਿਆਰਾਂ ਹਥਿਆਰਾਂ ਨੂੰ ਜਾਂ ਨਸ਼ੇ ਨੂੰ ਜਾਂ ਬਾਹਰਲੇ ਵਾਸਤੇ ਜਾਂ ਕੁੜੀ ਵਾਸਤੇ ਕਿੰਨੀ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਕਿਵੇਂ ਦੇ ਇਹ ਵਾਲੇ ਕਲਚਰ ਨੂੰ ਜ਼ਿਆਦਾ ਵਧੀਆ ਲੱਗਦਾ ਕਿ ਪੁਰਾਣਾ ਕਲਚਰ ਵਧੀਆ ਸੀਗਾ?
ਨਹੀਂ, ਪਹਿਲੇ ਜਿਹੜਾ ਸੀ ਨਾ, ਦੇਖੋ ਹੈ ਤਾਂ ਦੋਨੋਂ ਸਮੇਂ ਦੇ ਹਿਸਾਬ ਨਾਲ ਵਧੀਆ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਪਹਿਲੇ ਜਿਹੜਾ ਹੁੰਦਾ ਸੀ ਉਹ ਮਤਲਬ ਉਹਦੇ 'ਚ ਇੱਕ ਗਲੈਮਰ ਹੁੰਦਾ ਸੀ, ਤੁਹਾਨੂੰ ਲੱਗਦਾ ਸੀ ਵੀ ਅੱਜ ਸੁਰਿੰਦਰ ਕੌਰ ਆਏਗੀ, ਅੱਜ ਆਸ਼ਾ ਸਿੰਘ ਮਸਤਾਨਾ ਆਉਣਗੇ ਅਤੇ ਅੱਜ ਉਜਵਾ ਕੇ ਉਹ ਗਾਣਗੇ, ਹੈ ਨਾ, ਅਤੇ ਅੱਜ ਇਸ ਤਰ੍ਹਾਂ ਕਰਕੇ ਹੋਏਗਾ। ਲੇਕਿਨ ਉਹ ਅਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਉਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਸਾਂ, ਉਹਨੂੰ ਦੇਖ ਸਕਦੇ ਸਾਂ, ਸਾਨੂੰ ਮਜ਼ਾ ਆਉਂਦਾ ਸੀਗਾ, ਕਿਉਂਕਿ ਗੀਤਾਂ ਦੇ ਵਿੱਚ ਜਿਹੜੇ ਗੀਤਾਂ ਦੇ ਬੋਲ ਸਨ ਨਾ, ਉਹਨਾਂ ਦੇ ਵਿੱਚ ਜਾਨ ਹੁੰਦੀ ਸੀ। ਜਿਵੇਂ ਆਪਾਂ ਕਹਿੰਦਾ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ, ਮਤਲਬ ਛੋਟਾ ਦੇਵਰਾ, ਮਤਲਬ ਉਸ ਛੋਟਾ ਦੇਵਰਾ ਅਤੇ ਭਾਬੀ ਦੇ ਕਹਿਣ ਦੇ ਵਿੱਚ ਸਾਰੀ ਜਿਹੜੀ ਪੰਜਾਬ ਦੀ ਸੰਸਕ੍ਰਿਤੀ ਸੀ ਉਹਦੇ ਵਿੱਚ ਸਮਾਹਿਤ। ਦਰਸ਼ਕ ਜਿਹੜਾ ਉਹ ਬਹੁਤ ਸਜਗ ਹੋ ਗਿਆ। ਹੁਣ ਤੁਸੀਂ ਦੇਖੋ ਹਰ ਇੱਕ ਦੇ ਹੱਥ ਵਿੱਚ ਕੈਮਰਾ ਅਤੇ ਉਹ ਆਪਣੇ ਆਪ ਜਿਹੜਾ ਹਰ ਕੋਈ ਫੋਟੋਗ੍ਰਾਫਰ ਬਣਿਆ ਹੋਇਆ। ਪਹਿਲੇ ਤੁਸੀਂ ਫੋਟੋਗ੍ਰਾਫੀ ਕਰਨ ਵਾਸਤੇ, ਸਿਨੇਮਾਟੋਗ੍ਰਾਫੀ ਕਰਨ ਵਾਸਤੇ ਤੁਹਾਨੂੰ ਬਕਾਇਦਾ ਪੂਨਾ ਤੋਂ ਇੰਸਟੀਚਿਊਟ ਤੋਂ ਟ੍ਰੇਨਿੰਗ ਲੈਣੀ ਪੈਂਦੀ ਸੀ। ਉਹ ਲੈਂਦੇ ਸਨ, ਉੱਥੋਂ ਪਾਸ ਆਊਟ ਹੁੰਦੇ ਸਨ ਤਾਂ ਸ਼ਿਆਮ ਬੈਨੇਗਲ ਵਰਗੇ ਜਾਂ ਤੁਸੀਂ ਕਹਿ ਲਓ ਜਿੰਨੇ ਵੱਡੇ ਵੱਡੇ ਸਾਡੇ ਹੈਗੇ ਨੇ ਸੱਤਿਆਜੀਤ ਰੇ ਵਰਗੇ ਹੋ ਗਏ, ਉਹ ਜਾ ਕੇ ਜਿਹੜੇ ਪ੍ਰੋਡਿਊਸਰ ਸੀ, ਡਾਇਰੈਕਟਰ ਸੀ, ਉਹ ਉਹਨਾਂ ਨੂੰ ਬੰਦਿਆਂ ਨੂੰ ਲੱਭ ਕੇ ਲੈ ਕੇ ਆਉਂਦੇ ਸੀਗੇ। ਅਤੇ ਹੁਣ ਹਰ ਇੱਕ ਦੇ ਹੱਥ ਵਿੱਚ ਹੈਗਾ, ਜੇ ਪਾਨ ਵਾਲੇ ਕੋਲ ਦੇਖੋ, ਬੀੜੀ ਵਾਲੇ ਕੋਲ ਦੇਖੋ, ਜੇ ਰਾਹ ਜਾਂਦੇ ਜਿਹੜੇ ਹੈਗੇ ਨੇ, ਹਰ ਕੋਈ ਜਿਹੜਾ ਉਹ ਆਪਣਾ ਕੈਮਰਾ ਲੈ ਕੇ, ਮੋਬਾਈਲ ਲੈ ਕੇ ਬੈਠਾ ਹੋਇਆ ਅਤੇ ਉਹ ਕਲਿੱਕ ਕਰਕੇ ਆਪਣੀ ਉਹਦੀ ਫਿਲਮ ਜਿਹੜੀ ਉਹ ਐਡਿਟ ਕਰਕੇ ਘਰੇ ਕਰ ਲੈਂਦਾ।
ਅਮਰ ਜੀ, ਆਪਾਂ ਗੱਲ ਕਰੀਏ ਜਿਹੜਾ ਜਿਹੜਾ ਅੱਜ ਅੱਜ ਕੱਲ੍ਹ ਦਾ ਪੰਜਾਬੀ ਸਿਨੇਮਾ ਕਾਫੀ ਤਰੱਕੀ ਕਰ ਗਿਆ ਨਾ, ਕਾਫੀ ਸਿੰਗਰ ਵੀ ਨਵੇਂ ਆ ਗਏ ਪੰਜਾਬ 'ਚ, ਕਾਫੀ ਬੱਲਾ ਵੀ ਮਾਰੀ ਹੈ। ਅਤੇ ਜਿਹੜਾ ਪਹਿਲਾ ਸਿਨੇਮਾ ਸੀਗਾ ਉਹ 'ਚ ਕਾਫੀ ਫੈਮਿਲੀ ਬਹਿ ਕੇ ਆਪਾਂ ਸਿਨੇਮਾ ਦੇਖ ਸਕਦੇ ਸੀ। ਅੱਜ ਦੇ ਜਿਹੜਾ ਸਿਨੇਮਾ 'ਚ ਹਥਿਆਰਾਂ ਹਥਿਆਰਾਂ ਨੂੰ ਜਾਂ ਨਸ਼ੇ ਨੂੰ ਜਾਂ ਬਾਹਰਲੇ ਪਾਸੇ ਜਾਂ ਕੁੜੀ ਵਾਸਤੇ ਕਿੰਨੀ ਜ਼ਿਆਦਾ ਪ੍ਰਪੋਜ਼ ਕੀਤਾ ਜਾਂਦਾ, ਕਿਵੇਂ ਦੇ ਰਹੇ ਹੋ? ਇਹ ਵਾਲੇ ਕਲਚਰ ਨੂੰ ਜ਼ਿਆਦਾ ਵਧੀਆ ਲੱਗਦਾ ਕਿ ਪੁਰਾਣਾ ਕਲਚਰ ਵਧੀਆ ਸੀਗਾ?
ਨਹੀਂ, ਪਹਿਲੇ ਜਿਹੜਾ ਸੀ ਨਾ, ਦੇਖੋ ਹੈ ਤਾਂ ਦੋਨੋਂ ਸਮੇਂ ਦੇ ਹਿਸਾਬ ਨਾਲ ਵਧੀਆ ਨੇ, ਜਿਵੇਂ ਤੁਸੀਂ ਕਹਿ ਰਹੇ ਹੋ। ਪਹਿਲੇ ਜਿਹੜਾ ਹੁੰਦਾ ਸੀ ਉਹ ਮਤਲਬ ਉਹਦੇ 'ਚ ਇੱਕ ਗਲੈਮਰ ਹੁੰਦਾ ਸੀ, ਤੁਹਾਨੂੰ ਲੱਗਦਾ ਸੀ ਵੀ ਅੱਜ ਸੁਰਿੰਦਰ ਕੌਰ ਆਏਗੀ, ਅੱਜ ਆਸ਼ਾ ਸਿੰਘ ਮਸਤਾਨਾ ਆਉਣਗੇ ਅਤੇ ਅੱਜ ਉਜਵਾ ਕੇ ਉਹ ਗਾਣਗੇ, ਹੈ ਨਾ, ਅਤੇ ਅੱਜ ਇਸ ਤਰ੍ਹਾਂ ਕਰਕੇ ਹੋਏਗਾ। ਲੇਕਿਨ ਉਹ ਅਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਉਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਸਾਂ, ਉਹਨੂੰ ਦੇਖ ਸਕਦੇ ਸਾਂ, ਸਾਨੂੰ ਮਜ਼ਾ ਆਉਂਦਾ ਸੀਗਾ, ਕਿਉਂਕਿ ਗੀਤਾਂ ਦੇ ਵਿੱਚ ਜਿਹੜੇ ਗੀਤਾਂ ਦੇ ਬੋਲ ਸਨ ਨਾ, ਉਹਨਾਂ ਦੇ ਵਿੱਚ ਜਾਨ ਹੁੰਦੀ ਸੀ। ਜਿਵੇਂ ਆਪਾਂ ਕਹਿੰਦਾ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ, ਮਤਲਬ ਛੋਟਾ ਦੇਵਰਾ, ਮਤਲਬ ਉਸ ਛੋਟਾ ਦੇਵਰਾ ਅਤੇ ਭਾਬੀ ਦੇ ਕਹਿਣ ਦੇ ਵਿੱਚ ਸਾਰੀ ਜਿਹੜੀ ਪੰਜਾਬ ਦੀ ਸੰਸਕ੍ਰਿਤੀ ਸੀ ਉਹਦੇ ਵਿੱਚ ਸਮਾਹਿਤ ਹੋ ਜਾਂਦੀ ਸੀਗੀ, ਹੈ ਨਾ। ਉਹਦੇ ਵਿੱਚ ਉਹਨੂੰ ਗੱਲ ਨੂੰ ਸੰਜੋ ਲੈਂਦੇ ਸੀ, ਪਰਿਵਾਰ ਜੁੜਿਆ ਹੋਇਆ ਲੱਗਦਾ ਸੀ, ਇੱਕ ਰਿਸ਼ਤੇ ਦੀ ਖੁਸ਼ਬੂ ਨਜ਼ਰ ਆਉਂਦੀ ਸੀ ਵੀ ਰਿਸ਼ਤੇ ਹੈਗੇ ਨੇ, ਉਹਨਾਂ ਦਾ ਨਿੱਘ ਹੈਗਾ ਹੈ। ਲੇਕਿਨ ਜਿਹੜੇ ਅੱਜ ਕੱਲ੍ਹ ਦੇ ਗੀਤ ਨੇ ਉਹਦੇ ਵਿੱਚ ਤਾਂ ਤੁਸੀਂ ਦੇਖੋ ਬੰਦੂਕਾਂ ਦੀ ਵੀ ਗੱਲ ਹੁੰਦੀ ਹੈ ਅਤੇ ਉਹ ਮਤਲਬ ਮੈਨੂੰ ਤਾਂ ਇੰਝ ਲੱਗਦਾ ਕਿ ਬਹੁਤ ਫਰਕ ਆ ਗਿਆ। ਹੋ ਸਕਦਾ ਜਿਹੜੀ ਅੱਜ ਦੀ ਸਾਡੀ ਪੀੜ੍ਹੀ ਹੈਗੀ ਉਹ ਇਹੀ ਕੁਛ ਦੇਖਣਾ ਚਾਹੁੰਦੀ ਹੈ, ਕਿਉਂਕਿ ਜੋ ਪਰੋਸਦੇ ਹੋ ਉਹੀ ਵਿਕਦਾ ਹੈ। ਮਤਲਬ ਹੁਣ ਜਿਹੜਾ ਹੁਣ ਕਮਰਸ਼ੀਅਲ ਹੋ ਗਿਆ, ਪਹਿਲੇ ਕਮਰਸ਼ੀਅਲ ਨਹੀਂ ਸੀ ਇੰਨਾ ਮੇਰੇ ਖਿਆਲ 'ਚ, ਪਹਿਲੇ ਕਮਰਸ਼ੀਅਲ ਨਹੀਂ ਸੀ, ਪਹਿਲੇ ਮਨੋਰੰਜਨ ਹੁੰਦਾ ਸੀਗਾ ਵੀ ਇਹ ਲੋਕ ਗਾਉਂਦੇ ਸੀ, ਜਾਂਦੇ ਸੀ, ਲੇਕਿਨ ਉਹ ਵਿਆਹਾਂ ਸ਼ਾਦੀਆਂ ਵਿੱਚ ਚਲੇ ਗਏ, ਉੱਥੇ ਗਾ ਲਿੱਤਾ, ਮਤਲਬ ਕਮਰਸ਼ੀਅਲ ਵਾਲੀ ਗੱਲ ਨਹੀਂ ਸੀ। ਤੁਸੀਂ ਇਕੱਠੇ ਬੈਠ ਕੇ ਇੰਜੋਏ ਕਰ ਸਕਦੇ ਸੀ, ਭਾਵੇਂ ਮੇਲੇ ਵਿੱਚ ਵੀ ਗਾ ਰਹੇ ਹੋ ਤਾਂ ਵੀ ਤੁਹਾਨੂੰ ਸ਼ਰਮ ਨਹੀਂ ਸੀ ਆਉਂਦੀ ਹੁੰਦੀ, ਇੱਦਾਂ ਨਹੀਂ ਸੀ ਲੱਗਦਾ। ਹੁਣ ਦੇਖੋ ਸਾਡਾ ਪੰਜਾਬੀ ਲਿਬਾਸ ਹੈ, ਅਸੀਂ ਕਹਿੰਦੇ ਸੀ ਪੰਜਾਬੀ ਜੁੱਤੀ ਮੁਟਿਆਰ ਹੈ, ਹੈ ਨਾ, ਉਹਨੇ ਫੁਲਕਾਰੀ ਦਾ ਦੁਪੱਟਾ ਪਾਇਆ ਹੋਇਆ, ਉਹਦੇ ਗੁੱਤ ਨਾਲ ਪਰਾਂਦਾ ਲੱਗਾ ਹੋਇਆ ਅਤੇ ਉਹਦੇ ਨਾੜਾ ਜਿਹੜਾ ਹੈ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਵੱਟ ਪਏ ਹੋਏ ਨੇ ਅਤੇ ਕਈ ਮੋਤੀ ਲੱਗੇ ਹੋਏ ਨੇ, ਪਰੋਏ ਹੋਏ ਨੇ, ਮਤਲਬ ਉਹਦੇ ਵਿੱਚ ਵੀ ਉਹਦੀਆਂ ਸਦਰਾਂ ਰੀਝਾਂ ਸਭ ਨਜ਼ਰ ਆਉਂਦੀਆਂ ਸੀ। ਪਰ ਹੁਣ ਤੁਸੀਂ ਦੇਖੋ, ਹੁਣ ਨਾ ਸਾਡੀ ਉਹ ਜੁੱਤੀ ਨਜ਼ਰ ਆਉਂਦੀ, ਨਾ ਸਾਡੀ ਉਹ ਫੁਲਕਾਰੀ ਨਜ਼ਰ ਆਉਂਦੀ ਹੈ। ਆਉਂਦੀ ਤਾਂ ਹੈ, ਭਾਵੇਂ ਉਹਨਾਂ ਨੇ ਉਹਦੀ ਜੈਕਟ ਬਣਾ ਦਿੱਤੀ ਹੈ, ਫੁਲਕਾਰੀ ਸਿਰ 'ਤੇ ਨਹੀਂ ਓੜ੍ਹਦੇ। ਫੁਲਕਾਰੀ ਨੂੰ ਜਦੋਂ ਅਸੀਂ ਲੈਂਦੇ ਸੀ, ਅਸੀਂ ਜਦੋਂ ਕੁੜੀ ਦਾ ਸ਼ਗਨ ਕਰਨਾ, ਲੜਕੇ ਦਾ ਸ਼ਗਨ ਕਰਨਾ, ਉਸ ਸ਼ਗਨਾਂ ਵਾਲੇ ਕੰਮ ਵਾਸਤੇ ਅਸੀਂ ਉਹਨੂੰ ਇਸਤੇਮਾਲ ਕਰਦੇ ਸੀ। ਹੁਣ ਜਿਹੜੀ ਫੁਲਕਾਰੀ ਹੈ ਉਹ ਹੌਲੀ ਹੌਲੀ ਤੁਸੀਂ ਦੇਖੋ, ਪਹਿਲੇ ਅਸੀਂ ਹੱਥਾਂ ਨਾਲ ਕੱਢਦੇ ਸਾਂ, ਹੈ ਨਾ, ਬਕਾਇਦਾ ਕੁੜੀਆਂ ਬੈਠ ਕੇ ਕੱਢਦੀਆਂ ਸਨ, ਭਾਵੇਂ ਤੁਸੀਂ ਉਹ ਵਿਹਲੇ ਟਾਈਮ ਬੈਠ ਗਈਆਂ, ਜਿਵੇਂ ਤਰਿੰਜਨ ਕੀਤਾ ਉੱਥੇ ਬੈਠ ਗਈਆਂ ਅਤੇ ਉਹਨਾਂ ਨੇ ਉੱਥੇ ਬੈਠ ਕੇ ਤਰੋਪਾ ਪਾਇਆ, ਉਹਨਾਂ ਨੂੰ ਹੁੰਦਾ ਸੀ ਕਿ ਵੀ ਮੈਂ ਇਹ ਕੱਢ ਰਹੀ ਹਾਂ, ਇਹ ਮੇਰੇ ਵਿਆਹ ਵਾਸਤੇ ਹੈਗਾ, ਇੱਦਾਂ ਹੋਏਗਾ। ਹੁਣ ਜਿਹੜੀ ਫੁਲਕਾਰੀ ਹੈ ਹੱਥਾਂ ਨਾਲ ਤਾਂ ਕੱਢਦੇ ਕੋਈ ਨਹੀਂ, ਕਿਧਰੇ ਕਿਤੇ ਕੋਈ ਕਲਸਟਰਸ ਹੋਣਗੇ ਜਿੱਥੇ ਤੁਸੀਂ ਕਰਵਾਉਂਦੇ ਹੈਗੇ ਹੋ, ਉਹ ਵੀ ਕਮਰਸ਼ੀਅਲੀ।
ਪਰ ਹੁਣ ਮਸ਼ੀਨ ਨਾਲ ਹੁੰਦੀ ਹੈ, ਹੁਣ ਪਤਾ ਹੀ ਨਹੀਂ ਚੱਲਦਾ ਕਿ ਫੁਲਕਾਰੀ ਉਹੀ ਹੈ। ਦਿਸਦੀ ਤਾਂ ਜ਼ਰੂਰ ਹੈ ਕਿ ਬਹੁਤ ਸੋਹਣੀ ਲੱਗਦੀ ਹੈ, ਲੇਕਿਨ ਹੌਲੀ ਹੌਲੀ ਜਿਹੜੀ ਸਾਡੀ ਇਹ ਕਲਾ ਹੈ, ਜਿਹਨੂੰ ਅਸੀਂ ਸਾਂਭ ਕੇ ਰੱਖਿਆ ਸੀ, ਫੁਲਕਾਰੀ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਉਂਦਾ ਹੈ। ਜਿਹੜੀ ਪਹਿਲੀ ਪਾਤਸ਼ਾਹੀ ਨੇ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਵੀ ਇਹਦਾ ਜ਼ਿਕਰ ਕੀਤਾ ਹੈ ਕਿ ਉਹ ਨਾਰੀ ਕਦੇ ਵੀ ਆਪਣੇ ਆਪ ਸੰਪੂਰਨ ਨਹੀਂ ਹੁੰਦੀ ਜਿਹਨੂੰ ਕੱਢ ਕਸ਼ੀਦਾ ਨਾ ਆਉਂਦਾ ਹੋਵੇ। ਜਦੋਂ ਕਸ਼ੀਦਾ ਕੱਢਦੀ ਹੈ, ਉਹ ਕਰਦੀ, ਤਾਂ ਉਹ ਸੰਪੂਰਨ ਔਰਤ ਜਿਹੜੀ ਹੈ, ਉਹ ਨਾਰੀ ਜਿਹੜੀ ਉਹ ਬਣਦੀ ਹੈ। ਮਤਲਬ ਉਹ ਵੀ ਸਾਡੇ ਮੰਨਦੇ ਸਨ, ਪਰ ਹੁਣ ਹੌਲੀ ਹੌਲੀ ਫਰਕ ਪੈ ਗਿਆ। ਪਰ ਚਲੋ ਠੀਕ ਹੈ, ਅਸੀਂ ਸਮੇਂ ਦੇ ਨਾਲ ਇਹਨੂੰ ਮਨਜ਼ੂਰ ਕਰ ਲੈਂਦੇ ਹਾਂ, ਸਵੀਕਾਰ ਕਰ ਲੈਂਦੇ ਹਾਂ। ਅੱਛਾ ਵੀ ਹੁੰਦਾ ਹੈ, ਬਦਲਾਵ ਚੰਗਾ ਹੁੰਦਾ। ਹੋਣਾ ਵੀ ਚਾਹੀਦਾ ਹੈ।
ਕਿਤੇ ਨਾ ਕਿਤੇ ਫਰਕ ਕਿਤੇ ਨਾ ਕਿਤੇ ਫਰਕ ਪਿਆ। ਪਹਿਲੀ ਪੰਜਾਬੀ ਦੇ ਹੁਣ ਦੀ ਪੰਜਾਬੀ ਪੰਜਾਬੀ ਗਾਣੇ ਫਿਰ ਨਿਕਲ ਜ਼ਰੂਰ ਰਿਹਾ, ਪਰ ਪੰਜਾਬੀ ਕਲਚਰ ਨਹੀਂ ਦਿਖਾਈ ਦੇ ਰਿਹਾ।
ਉਹ ਨਹੀਂ ਨਹੀਂ ਇਹ
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੰਜਾਬੀ ਸਿੰਗਰ ਪੰਜਾਬੀ ਫਿਲਮਾਂ ਕੱਢ ਰਹੇ, ਗਾਣੇ ਕੱਢ ਰਹੇ ਆ, ਪੁਰਾਣੇ ਪੁਰਾਣੇ ਸਿੰਗਰ ਬੈਠੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਪੁਰਾਣੇ ਜਿਹੜੇ ਸਿੰਗਰ ਸੀਗੇ ਉਹ ਤਾਂ ਢੋਲਕ ਨਾਲ ਗਾਉਂਦੇ ਸੀ, ਮੰਜੀਰੇ ਨਾਲ ਗਾਉਂਦੇ ਸੀ, ਹੈ ਨਾ। ਉਹਦੇ ਨਾਲ ਤਾਂ ਲੱਗਦਾ ਸੀ ਜਿੱਦਾਂ ਹੁਣ ਉਹ ਯਮਲਾ ਜੱਟ ਸੀਗੇ, ਇੱਕ ਤੁੰਬੀ ਨਾਲ ਹੀ ਗਾ ਲੈਂਦੇ ਸੀ। ਜਿਹੜੇ ਹੁਣ ਨੇ ਉਹ ਤਾਂ ਜੇਕਰ ਸਾਜ਼ ਨਹੀਂ ਵੀ ਹੈਗੇ ਤਾਂ ਜਨਰੇਟਰ ਦੀ ਬੀਟ 'ਤੇ ਵੀ ਗਾਉਂਦੇ ਰਹਿੰਦੇ ਨੇ। ਅਤੇ ਉਹਨਾਂ ਨੂੰ ਮਤਲਬ ਹੁਣ ਉਹ ਉਹ ਮਤਲਬ ਨਹੀਂ ਰਿਹਾ, ਉਹ ਨਹੀਂ ਹੈਗਾ ਉਹਨਾਂ ਦੇ ਵਿੱਚ। ਉਹ ਮੇਰੇ ਖਿਆਲ 'ਚ ਹੋ ਸਕਦਾ ਉਹਨਾਂ ਨੂੰ ਲੱਗਦਾ ਹੋਏਗਾ ਕਿ ਅੱਜ ਦਾ ਸਮਾਂ ਇਹੋ ਜਿਹਾ ਹੈਗਾ ਅਤੇ ਉਹ ਚਾਹੁੰਦੇ ਨੇ ਅਤੇ ਉਹ ਕਰ ਰਹੇ ਨੇ। ਕਈ ਗਾਣੇ ਬਹੁਤ ਸੋਹਣੇ ਗਾਏ ਹੋਏ ਨੇ, ਐਸੀ ਗੱਲ ਨਹੀਂ। ਅੱਜ ਦੇ ਦੌਰ ਵਿੱਚ ਕਈ ਮੁੰਡੇ ਜਿਹੜੇ ਨੇ ਬਹੁਤ ਅੱਛਾ ਗਾ ਰਹੇ ਨੇ, ਅੱਛਾ ਗਾ ਰਹੇ ਨੇ, ਕਈ ਬਹੁਤ ਚੰਗਾ ਗਾ ਰਹੇ ਨੇ, ਅੱਛਾ ਵੀ ਲੱਗਦਾ ਸੁਣ ਕੇ, ਸਾਨੂੰ ਵੀ ਚੰਗਾ, ਸਾਡੀ ਪੀੜ੍ਹੀ ਨੂੰ ਵੀ ਚੰਗਾ ਲੱਗਦਾ ਜੇ ਸਾਡੇ ਵੀ ਪੈਰ ਕਈ ਵਾਰੀ ਥਿਰਕ ਪੈਂਦੇ ਨੇ। ਪਰ ਉਹਨਾਂ ਨੇ ਜਿਹੜੀ ਸਾਡੀ ਬੋਲੀ ਹੈ ਨਾ, ਉਹਦੇ ਨਾਲ ਇਨਸਾਫ ਨਹੀਂ ਕੀਤਾ ਹੋਇਆ। ਮਤਲਬ ਬੋਲੀ ਦੀ ਇੱਕ ਗਰਿਮਾ ਹੁੰਦੀ ਹੈ, ਸ਼ਬਦਾਂ ਦੀ ਗਰਿਮਾ ਹੁੰਦੀ ਹੈ। ਜੇ ਪਤਾ ਸ਼ਬਦ ਜਿਹੜੇ ਹੁੰਦੇ ਨੇ, ਮੈਂ ਤਾਂ ਇਹ ਸਮਝਦੀ ਹਾਂ ਸ਼ਬਦਾਂ ਦੀ ਤਾਕਤ ਇੰਨੀ ਹੁੰਦੀ ਹੈ ਕਿ ਜਿਹੜੇ ਅੱਖਰ ਨੇ ਉਹ ਕਲੋਲ ਕਰਦੇ ਨੇ, ਯਾਨੀ ਪਿਆਰ ਕਰਦੇ ਨੇ। ਅੱਖਰ ਕਚੀਚੀਆਂ ਵੱਟਦੇ ਨੇ, ਅੱਖਰ ਪੁਕਾਰਦੇ ਨੇ, ਅੱਖਰ ਸਤਿਕਾਰਦੇ ਨੇ, ਅੱਖਰ ਵੰਗਾਰਦੇ ਨੇ, ਅੱਖਰ ਲਲਕਾਰਦੇ ਨੇ, ਅੱਖਰ ਪੁਚਕਾਰਦੇ ਨੇ। ਪਰ ਅੱਜ ਕੱਲ੍ਹ ਜਿਹੜੇ ਗੀਤ ਨੇ, ਜਿਹੜੇ ਉਹਨਾਂ ਦੀ ਬੋਲੀ ਹੈ, ਉਹਨਾਂ ਦੇ ਵਿੱਚ ਉਹ ਵਾਲੀ ਨਾ ਮਿਠਾਸ ਹੈ ਅਤੇ ਨਾ ਹੀ ਉਹ ਵੰਗਾਰ ਹੈ, ਨਾ ਹੀ ਉਹਨਾਂ ਦਾ ਕੋਈ ਪੈਗਾਮ ਹੈ ਕਿ ਕੋਈ ਸੁਨੇਹਾ ਹੈ, ਉਹ ਸੁਨੇਹਾ ਦੇ ਰਹੇ ਹੋਣ। ਮੈਨੂੰ ਤਾਂ ਇੰਝ ਲੱਗਦਾ ਹੈ, ਇਹ ਮੇਰੀ ਆਪਣੀ <laughs> ਰਾਏ ਹੈ। ਹੋ ਸਕਦਾ ਵਕਤ ਦੇ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਬਦਲ ਤਾਂ ਅਸੀਂ ਵੀ ਕਾਫੀ ਕੁਝ ਗਏ ਹਾਂ, ਕਿਉਂਕਿ ਅਸੀਂ ਸੁਣਦੇ ਤਾਂ ਅਸੀਂ ਵੀ ਹਾਂ, ਇਹ ਥੋੜ੍ਹੇ ਕਿ ਅਸੀਂ ਬੰਦ ਕਰ ਦਿੰਦੇ ਹਾਂ, ਅਸੀਂ ਸੁਣਦੇ ਤਾਂ ਹੈਗੇ ਹਾਂ। ਉਹ ਅਲੱਗ ਗੱਲ ਹੈ ਕਿ ਅਸੀਂ ਝੂਮਦੇ ਨਹੀਂ। ਪੁਰਾਣੇ ਗੀਤ ਤੁਸੀਂ ਅੱਜ ਵੀ ਸੁਣੋਗੇ ਤਾਂ ਤੁਸੀਂ ਕਹੋਗੇ ਵਾਹ, ਮਜ਼ਾ ਆ ਗਿਆ ਤੁਹਾਨੂੰ। ਜਿਹੜੀ ਨਾ ਜਿਹੜੀ ਮੌਸੀਕੀ ਹੁੰਦੀ ਹੈ ਨਾ, ਮੌਸੀਕੀ ਰੂਹ ਨੂੰ ਸਕੂਨ ਅਤੇ ਦਿਲ ਨੂੰ ਆਰਾਮ ਨਾਲ ਨਵਾਜ਼ਦੀ ਹੈ, ਮੌਸੀਕੀ ਉਹ ਹੁੰਦੀ ਹੈ। ਪਰ ਜੇ ਤੁਸੀਂ ਆਹ ਕਰਕੇ ਤੁਸੀਂ ਨਿਕਲ ਜਾਣਾ ਤਾਂ ਫਿਰ ਮੈਨੂੰ ਲੱਗਦਾ ਕਿ ਉਹ ਸੰਗੀਤ ਨਹੀਂ ਹੁੰਦਾ, ਹੈ ਨਾ। ਉਹ 'ਚ ਨਸ਼ਾ ਹੋਣਾ ਚਾਹੀਦਾ। ਜੇ ਤੁਸੀਂ ਆ ਕੇ ਸਰੂਰ ਤੁਸੀਂ ਆ ਜਾਓ, ਆ ਕੇ ਅਤੇ ਤੁਸੀਂ ਕਹੋ ਜੀ ਵਾਹ, ਮਜ਼ਾ ਆ ਗਿਆ, ਤੁਹਾਡੀਆਂ ਅੱਖਾਂ ਬੰਦ ਹੋ ਜਾਣ, ਉਹ ਸੰਗੀਤ ਹੁੰਦਾ ਜਿਹਦੇ 'ਚ ਤੁਹਾਨੂੰ ਸਰੂਰ ਹੋਵੇ, ਨਸ਼ਾ ਆ ਜਾਵੇ। ਅਤੇ ਅੱਜ ਜਿਹੜਾ ਉਹ ਪੈਰ ਥਿਰਕਦੇ ਨੇ, ਲੇਕਿਨ ਬਹੁਤ ਜਿਹਨੂੰ ਕਹਿੰਦੇ ਨੇ ਸਿਰਫ ਇੱਕ ਖਾਸ ਪੀੜ੍ਹੀ ਤੱਕ, ਸਾਰੇ 'ਚ ਨਹੀਂ।
ਤਾਂ ਬਿਲਕੁਲ ਇਹ ਸੀ ਅਮਰਜੀਤ ਕੌਰ ਜੀ। ਇਹਨਾਂ ਨੇ ਪੁਰਾਣੇ ਥੀਏਟਰ, ਪੰਜਾਬੀ ਥੀਏਟਰ ਕੀਤਾ, ਪੰਜਾਬੀ ਫਿਲਮ ਵੀ ਕਾਫੀ ਕੀਤੀ ਆ। ਇਹਨਾਂ ਦੇ ਕਹਿੰਦੇ ਜਿਹੜੇ ਅੱਜ ਕੱਲ੍ਹ ਦੇ ਪੰਜਾਬੀ ਸਿੰਗਰ ਆ ਜਾਂ ਪੰਜਾਬੀ ਗਾਣੇ ਗਾ ਰਹੇ, ਪੰਜਾਬੀ ਪ੍ਰਚਾਰ ਕਰ ਰਿਹਾ ਜਾਂ ਪੰਜਾਬੀ ਗਾਣੇ ਗਾ ਰਿਹਾ, ਪੰਜਾਬ ਦਾ ਪੰਜਾਬੀ ਦਾ ਪ੍ਰਚਾਰ ਜ਼ਰੂਰ ਕਰ, ਪੰਜਾਬੀ ਗਾਣੇ ਦੇ ਵਿੱਚ ਪੰਜਾਬ ਦੀ ਪੰਜਾਬੀ ਬੜਾਵਾ ਨਹੀਂ ਦਿਖਦਾ। patiala ਤੋਂ ਫੈ patiala ਤੋਂ punjabzoom ਲਈ ਕੇਸ਼ਵ ਕੁਮਾਰ।